ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਮਜੀਠਾ ਜ਼ੋਨ ਦਾ ਪਿੰਡ ਟਰਪਈ ਆ। ਇੱਥੇ ਸਾਡੀ ਜ਼ੋਨ ਕਮੇਟੀ ਤੇ ਨਗਰ ਦੇ ਤੇ ਹੋਰਨਾਂ ਪਿੰਡਾਂ ਦੇ ਕਿਸਾਨ ਆਗੂ ਇਕੱਠੇ ਹੋਏ ਆ। ਰਛਪਾਲ ਸਿੰਘ ਟਰਪਈ ਤੇ ਮੁਖਤਾਰ ਸਿੰਘ ਭਗਵਾਂ ਦੀ ਅਗਵਾਈ 'ਚ ਮੀਟਿੰਗ ਕੀਤੀ ਆਪਾਂ। ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਹੋਣ ਜਾ ਰਿਹਾ, ਉਹਦੇ ਵਿਰੁੱਧ ਪੂਰੇ ਪੰਜਾਬ ਦੇ ਅੰਦਰ ਐਕਸੀਅਨ, ਐਸਈ ਤੇ ਚੀਫ ਬਾਰਡਰ ਜ਼ੋਨ ਦੇ ਜਿਹੜੇ ਵਿਸ਼ਾਲ ਇਕੱਠ ਕੀਤੇ ਜਾਣੇ ਆ, ਉਹਨਾਂ ਇਕੱਠਾਂ ਦੀ ਜਿਹੜੀ ਅੱਜ ਆ ਉਹ ਤਿਆਰੀ ਕੀਤੀ ਜਾ ਰਹੀ ਪਿੰਡਾਂ ਦੇ ਵਿੱਚ। ਔਰ ਇਹਦੇ ਨਾਲ ਨਾਲ ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਲਈ ਐਰਕੀ ਮਾਨਸੂਨ ਸੱਤਰ ਦੇ ਵਿੱਚ ਮੋਦੀ ਸਰਕਾਰ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਲਿਆਉਣ ਦੀ ਤਿਆਰੀ ਵਿੱਚ ਆ। ਪਿਛਲੀ ਵਾਰ ਬਿੱਲ ਇਹ ਸਟੈਂਡਿੰਗ ਕਮੇਟੀ ਕੋਲ ਚਲਾ ਗਿਆ ਸੀ। ਪਿਛਲੀ ਸਰਕਾਰ ਭੰਗ ਹੋਣ ਦੇ ਨਾਲ ਉਹ ਬਿੱਲ ਵੀ ਖਤਮ ਹੋ ਗਿਆ ਸੀਗਾ। ਨਵੇਂ ਸਿਰੇ ਤੋਂ ਪਾਵਰ ਸੈਕਟਰ ਨੂੰ ਨਿੱਜੀ ਹੱਥਾਂ ਵਿੱਚ ਦੇਣ ਦੀ ਤਿਆਰੀ ਆ। ਜੇ ਇਹ ਬਿੱਲ ਪਾਸ ਹੋ ਗਿਆ ਤੇ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਵੇਚਣ ਦੇ ਅਧਿਕਾਰ ਤੇ ਜਿਹੜਾ ਲੱਖਾਂ ਏਕੜ ਕਿਸਾਨਾਂ ਨੇ ਜ਼ਮੀਨ ਦਿੱਤੀ ਆ ਪਾਵਰ ਸੈਕਟਰ ਨੂੰ, ਅਰੇ ਅਰਬਾਂ ਖਰਬਾਂ ਦਾ ਅਦਾਰਾ ਕੌਡੀਆਂ ਦੇ ਭਾਅ ਅੰਬਾਨੀਆਂ ਅਡਾਨੀਆਂ ਦੀ ਝੋਲੀ 'ਚ ਭਗਵੰਤ ਮਾਨ ਤੇ ਮੋਦੀ ਸਰਕਾਰ ਪਾਉਣ ਦੀ ਤਿਆਰੀ ਕਰ ਰਹੀ ਹੈ। ਇਹਦੇ ਵਿੱਚ ਵਿਰੋਧ ਕਰ ਰਹੇ ਆ। ਇਸ ਨੀਤੀ ਤਹਿਤ ਹੀ ਜਿਹੜੇ ਪ੍ਰੀਪੇਡ ਮੀਟਰ ਆ, ਉਹਨਾਂ ਨੂੰ ਇਕੱਤੀ ਅਗਸਤ ਤੱਕ ਮੁਲਾਜ਼ਮਾਂ ਦੇ ਘਰਾਂ 'ਚ ਲਾਉਣ ਦੀ ਤਿਆਰੀ ਆ। ਇਹ ਤੋਂ ਗਾਹਾਂ ਪਿੰਡਾਂ 'ਚ ਬਾਈ ਫੋਰਸ ਵੀ ਲਾਏ ਜਾਣੇ ਆ। ਇਸ ਕਰਕੇ ਇਸ ਮੁੱਦੇ ਤੇ ਸਮੁੱਚੇ ਪੰਜਾਬੀਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਇੱਕ ਦਿਨ ਜਿਹੜਾ ਵਾ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਪੰਜਾਬ ਪਾਵਰਕਾਮ ਜਿਹੜਾ ਚੀਫ ਆਫਿਸ ਅੰਮ੍ਰਿਤਸਰ ਹੈ ਬਾਰਡਰ ਜ਼ੋਨ, ਉੱਥੇ ਪਹੁੰਚੋ। ਇਹਦੇ ਨਾਲ ਦੀ ਨਾਲ ਜਿਹੜੀ ਕੱਲ ਨੌਂ ਜੁਲਾਈ ਨੂੰ ਆ ਦੇਸ਼ ਅੰਦਰ ਟ੍ਰੇਡ ਜਥੇਬੰਦੀਆਂ ਇੱਕ ਦਿਨ ਦੀ ਹੜਤਾਲ ਕਰ ਰਹੀਆਂ ਨੇ, ਜਿਹਦੇ ਵਿੱਚ ਨਿੱਜੀਕਰਨ, ਉਦਾਰੀਕਰਨ, ਸੰਸਾਰੀਕਰਨ ਦੀਆਂ ਨੀਤੀਆਂ ਦਾ ਵਿਰੋਧ ਆ ਔਰ ਜਿਹੜੇ ਲੇਬਰ ਕੋਡ ਮੋਦੀ ਸਰਕਾਰ ਨੇ ਖਤਮ ਕਰਕੇ ਚਾਰ ਲੇਬਰ ਕੋਡ ਬਣਾਤੇ ਸੀ, ਲੇਬਰ ਐਕਟ ਖਤਮ ਕੀਤੇ ਸੀ, ਜਿਸ 'ਚੋਂ ਅੱਠ ਘੰਟੇ ਤੋਂ ਵਧਾ ਕੇ ਜਿਹੜਾ ਸਮਾਂ ਬਾਰਾਂ ਘੰਟੇ ਕਰ ਦਿੱਤਾ ਸੀ ਕਿਸੇ ਦਾ ਵੀ, ਇਹਦੇ ਵਿਰੁੱਧ ਜਿਹੜਾ ਸੰਘਰਸ਼ ਕਰ ਰਹੀਆਂ ਸੀ, ਉਹਦਾ ਸਮਰਥਨ ਕਰਦੇ ਆ ਔਰ ਕੱਲ ਦੀ ਸਟ੍ਰਾਈਕ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਮਰਥਨ ਕਰੂਗੀ। ਇਹਦੋਂ ਗਾਹਾਂ ਜਿਹੜਾ ਮੋਦੀ ਸਰਕਾਰ ਅਮਰੀਕਾ ਦੇ ਨਾਲ ਸਮਝੌਤਾ ਕਰਨ ਜਾ ਰਹੀ ਆ, ਸਮਝੌਤਾ ਲਗਭਗ ਹੋ ਗਿਆ ਵਾ। ਇਹ ਸਮਝੌਤਾ ਦੇਸ਼ ਦੀ ਖੇਤੀ ਨੂੰ ਉਜਾੜਨ ਵਾਲਾ ਹੋਊਗਾ। ਭਾਰਤ ਸਰਕਾਰ ਨੂੰ ਕਿਸੇ ਦਬਾਅ ਦੇ ਵਿੱਚ ਅਮਰੀਕਾ ਨਾਲ, ਅਮਰੀਕਾ ਦੀਆਂ ਬਾਹਰੀਆਂ ਜਿਹੜੀਆਂ ਵਸਤੂਆਂ ਇਸ ਮੰਡੀ, ਸਾਡੀ ਮੰਡੀ ਵਿੱਚ ਲਿਆ ਕੇ ਡੰਪ ਕਰਨ ਦਾ ਜਾਂ ਡੇਅਰੀ ਸੈਕਟਰ ਨੂੰ ਟੈਕਸ ਮੁਕਤ ਕਰਨ ਦਾ ਫੈਸਲਾ ਵਾਪਸ ਲੈਣਾ ਚਾਹੀਦਾ। ਇਹਦੇ ਨਾਲ ਦੇਸ਼ ਦੇ ਕਿਸਾਨ ਮਜ਼ਦੂਰ ਦਾ ਉਜਾੜਾ ਹੋਊਗਾ। ਸਗੋਂ ਐਤਕੀ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਆ ਰਿਹਾ, ਉਹਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਔਰ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫੀ ਤੇ ਜਿਹੜੀ ਆ ਮੋਦੀ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਆ। ਧੰਨਵਾਦ।